ਹਾਂਜੀ ਦੋਸਤੋ, ਇੱਕ ਵਾਰੀ ਕਲਾਸ ਦੇ ਵਿੱਚ ਇੱਕ ਅਧਿਆਪਕ ਪੜ੍ਹਾ ਰਿਹਾ ਸੀ, ਤਾਂ ਉਹ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਰਿਹਾ ਸੀ ਇਮਾਨਦਾਰੀ ਦੀ, ਮਤਲਬ ਇਮਾਨਦਾਰ ਬਣ ਕੇ ਰਹਿਣਾ ਚਾਹੀਦਾ, ਹੇਰਾਫੇਰੀ ਨਹੀਂ ਕਰਨੀ ਚਾਹੀਦੀ ਅਤੇ ਝੂਠ ਨਹੀਂ ਬੋਲਣਾ ਚਾਹੀਦਾ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਉਹ ਆਪਣੇ ਬੱਚਿਆਂ ਨੂੰ ਸਿਖਾ ਰਿਹਾ ਸੀ, ਸਿੱਖਿਆ ਦੇ ਰਿਹਾ ਸੀ। ਤਾਂ ਉਹਨਾਂ ਦੇ ਵਿੱਚ ਇੱਕ ਬੱਚਾ ਇਸ ਤਰ੍ਹਾਂ ਸੀ ਜਿਹਨੇ ਉਹ ਗੱਲਾਂ ਨੂੰ ਮਤਲਬ ਆਪਣੇ ਉੱਪਰ ਲਾਗੂ ਕੀਤਾ। ਉਹਨੇ ਪ੍ਰਣ ਕਰ ਲਿਆ ਵੀ ਆਪਾਂ ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ, ਹੇਰਾਫੇਰੀ ਨਹੀਂ ਕਰਨੀ, ਹੈ ਨਾ, ਅਤੇ ਇਮਾਨਦਾਰੀ ਦਿਖਾਉਣੀ ਹੈ। ਤਾਂ ਉਸ ਤੋਂ ਬਾਅਦ ਅਧਿਆਪਕ ਜਦੋਂ ਕਲਾਸ ਲਾ ਕੇ ਜਾਣ ਲੱਗਿਆ ਤਾਂ ਉਹਨੇ ਉਸ ਬੱਚੇ ਨੂੰ ਬੁਲਾਇਆ ਅਤੇ ਉਹਨੂੰ ਪੰਜਾਹ ਪੈਸੇ ਦੇ ਦਿੱਤੇ। ਪੰਜਾਹ ਪੈਸੇ ਦਿੱਤੇ ਅਤੇ ਕਹਿੰਦਾ ਵੀ ਡਾਕਖਾਨੇ 'ਚੋਂ ਜਾ ਕੇ ਖਾਲੀ ਲਿਫਾਫੇ ਲੈ ਕੇ ਆ ਪੋਸਟ ਪਾਉਣ ਵਾਲੇ। ਤਾਂ ਉਹ ਬੱਚਾ ਉਸੇ ਤਰ੍ਹਾਂ ਡਾਕਖਾਨੇ ਦੇ ਵਿੱਚ ਗਿਆ। ਉਹਨੇ ਡਾਕਖਾਨੇ ਦੇ ਵਿੱਚੋਂ ਪੰਜਾਹ ਪੈਸੇ ਜੋ ਵੀ ਉੱਥੇ ਮੁਲਾਜ਼ਮ ਸੀ ਉਹਨੂੰ ਦਿੱਤੇ ਅਤੇ ਨਾਲੇ ਲਿਫਾਫੇ ਉਹਨੂੰ ਕਹਿ ਤਾ ਵੀ ਮੈਨੂੰ ਉਹ ਦੇ ਦਿਓ। ਤਾਂ ਜੋ ਡਾਕਖਾਨੇ ਦਾ ਮੁਲਾਜ਼ਮ ਸੀ ਉਹਨੇ ਨਾਲੇ ਤਾਂ ਉਹਨੂੰ ਡਾਕਖਾਨੇ ਵਾਲੇ ਜੋ ਲਿਫਾਫੇ ਪੋਸਟ ਕਰਨ ਵਾਲੇ ਲਿਫਾਫੇ ਵੀ ਦੇ ਤੇ ਅਤੇ ਉਹਨੇ ਉਹ ਪੰਜਾਹ ਪੈਸੇ ਉਸ ਬੱਚੇ ਨੂੰ ਵਾਪਸ ਦੇ ਦਿੱਤੇ। ਮਤਲਬ ਉਹਨੂੰ ਇਹ ਲੱਗਿਆ ਵੀ ਸ਼ਾਇਦ ਉਹ ਬੱਚੇ ਨੇ ਇੱਕ ਰੁਪਇਆ ਲੈ ਕੇ ਆਇਆ ਹੋਊਗਾ। ਤਾਂ ਉਹ ਪੰਜਾਹ ਪੈਸੇ ਲੈ ਕੇ ਬੱਚਾ ਪ- ਉਹ ਪੰਜਾਹ ਪੈਸੇ ਵੀ ਅਤੇ ਨਾਲ ਉਹ ਡਾਕਖਾਨੇ ਵਾਲੇ ਲਿਫਾਫੇ ਵੀ ਲੈ ਆਇਆ ਅਤੇ ਆ ਕੇ ਆਪਦੇ ਅਧਿਆਪਕ ਨੂੰ ਫੜਾਉਣ ਲੱਗਿਆ ਅਤੇ ਉਹਨੇ ਸੋਚਿਆ ਵੀ ਵੀ ਸ਼ਾਇਦ ਅਧਿਆਪਕ ਨੇ ਵੀ ਕਹਿੰਦਾ ਇੱਕ ਰੁਪਇਆ ਵੀ ਮੈਨੂੰ ਦਿੱਤਾ, ਉਹਨੇ ਉਹਨੇ ਇਹ ਸੋਚਿਆ। ਤਾਂ ਉਹ ਆਪਦੇ ਅਧਿਆਪਕ ਨੂੰ ਕਹਿੰਦਾ ਵੀ ਕਹਿੰਦਾ ਸਰ ਤੁਸੀਂ ਮੈਨੂੰ ਕਹਿੰਦਾ ਵੀ ਕਿੰਨੇ ਪੈਸੇ ਦਿੱਤੇ ਸੀ? ਤਾਂ ਅਧਿਆਪਕ ਕਹਿੰਦਾ ਪੰਜਾਹ ਪੈਸੇ। ਤਾਂ ਉਹ ਬੱਚਾ ਕਹਿਣ ਲੱਗਿਆ ਵੀ ਡਾਕਖਾਨੇ ਵਾਲੇ ਨੇ ਕਹਿੰਦਾ ਵੀ ਫਿਰ ਜਾਂ ਤਾਂ ਭੁਲੇਖੇ ਨਾਲ ਕਹਿੰਦਾ ਵੀ ਮੈਨੂੰ ਪੰਜਾਹ ਪੈਸੇ ਵੀ ਮੋੜ ਤੇ ਅਤੇ ਨਾਲੇ ਲਿਫਾਫੇ ਵੀ ਦੇ ਦਿੱਤੇ। ਅਤੇ ਉਹ ਅਧਿਆਪਕ ਨੇ ਹਜੇ ਉਹਨੂੰ ਪੰਜਾਹ ਪੈਸੇ ਤੋਂ ਬੱਚਾ ਅਧਿਆਪਕ ਨੂੰ ਫੜਾਉਣ ਲੱਗਿਆ ਤਾਂ ਉਹ ਅਧਿਆਪਕ ਉਹਦੀ ਬੋਲ ਪਿਆ, ਕਹਿੰਦਾ ਵੀ ਇਹ ਤੂੰ ਪੰਜਾਹ ਪੈਸੇ ਕੋਲੇ ਰੱਖ ਅਤੇ ਦੁਕਾਨ 'ਤੇ ਜਾ ਅਤੇ ਦੁਕਾਨ ਤੋਂ ਕਹਿੰਦਾ ਪੰਜਾਹ ਪੈਸਿਆਂ ਦੀ ਕੋਈ ਨਮਕੀਨ ਜਿਹੀ ਦਾਲ ਲੈ ਆ, ਕਹਿੰਦਾ ਬਿੰਦ ਮੂੰਹ ਹੀ ਕਰਾਰਾ ਕਰ ਲਾਂਗੇ। ਤਾਂ ਉਹ ਬੱਚਾ ਉਸ ਗੱਲ ਤੋਂ ਬੜਾ ਹੈਰਾਨ ਹੋਇਆ ਵੀ ਇੱਕ ਪਾਸੇ ਤਾਂ ਇਹ ਅਧਿਆਪਕ ਸਾਨੂੰ ਸਿੱਖਿਆ ਦੇ ਰਿਹਾ ਵੀ ਇਮਾਨਦਾਰ ਬਣੋ, ਬੇਈਮਾਨੀ ਨਾ ਕਰੋ ਨਾ, ਝੂਠ ਨਾ ਬੋਲੋ, ਤਾਂ ਇੱਕ ਪਾਸੇ ਇਹ ਆਪ ਹੀ ਉਹੀ ਪੰਜਾਹ ਪੈਸੇ ਰੱਖ ਕੇ ਅਤੇ ਦੁਬਾਰਾ ਇਹ ਉਹ ਉਹੀ ਕੰਮ ਉਹ ਆਪ ਅਧਿਆਪਕ ਕਰ ਰਿਹਾ ਹੈਗਾ।